ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਬਿਲਕੁਲ ਠੀਕ ਆ। ਟਾਈਮ ਆ ਮਾਰਨਿੰਗ ਦਾ, ਪੌਣੇ ਅੱਠ ਤੋਂ ਅੱਠ ਦੇ ਵਿੱਚ ਦਾ ਟਾਈਮ ਆ, ਲਗਭਗ ਇੰਨੇ ਕੁ ਦੇ ਨੇੜੇ ਟਾਈਮ ਅੱਠ ਵਜੇ ਦੇ। ਕੱਪੜੇ ਧੋ ਕੇ ਪਾਏ ਸੁੱਕਣੇ। ਪਹਿਲਾਂ ਮੈਂ ਕਿਹਾ ਚਲੋ ਕੱਪੜੇ ਹੀ ਧੋ ਕੇ ਆਵਾਂ। ਕੱਪੜੇ ਥੋੜ੍ਹਾ ਥੋੜ੍ਹਾ ਨਾਲ ਨਾ ਕਾਫੀ ਹੋ ਜਾਂਦੇ ਨੇ ਗਰਮੀ ਕਰਕੇ, ਉਹ ਪਸੀਨੇ ਵਾਲੇ ਫਿਰ ਸਮੈਲ ਵੀ ਆਉਂਦੀ ਆ। ਤੁਸੀਂ ਕਈ ਦਿਨ ਉਹਨੂੰ ਰੱਖੀ ਰੱਖੋ, ਚੰਗਾ ਵੀ ਨਹੀਂ ਲੱਗਦਾ। ਇੱਕ ਦਿਨ ਛੱਡ ਕੇ ਮੈਂ ਧੋਣੀ ਕੱਪੜੇ। ਅਤੇ ਮੌਸਮ ਸੀ ਬੱਦਲਵਾਈ ਵਾਲਾ, ਬੱਦਲਵਾਈ ਵੀ ਸੀ, ਸੂਰਜ ਵੀ ਥੋੜ੍ਹਾ ਥੋੜ੍ਹਾ ਚਮਕ ਰਿਹਾ ਸੀ, ਐਂ ਸੀ ਧੁੱਪ ਨਿਕਲੂਗੀ। ਅਤੇ ਫਿਰ ਜਿਸ ਦਿਨ ਕੱਪੜੇ ਧੋਣਾ ਹੁੰਦਾ ਵੀ ਕੱਪੜੇ ਸੁੱਕ ਜਾਣ, ਘੰਟਾ ਦੋ ਘੰਟੇ ਧੁੱਪ ਨਿਕਲ ਆਵੇ, ਬਾਰਿਸ਼ ਹੋਣੀ ਨਾ ਹੋਵੇ। ਅਤੇ ਹੁਣ ਚੱਲਦੇ ਅੰਦਰ, ਕੱਪੜੇ ਧੋ ਕੇ ਪਾ ਤੇ। ਅੰਦਰ ਆ ਕੇ ਮੈਂ ਤਿਆਰ ਕੀਤਾ ਆਪਣਾ ਬ੍ਰੇਕਫਾਸਟ। ਓਟਸ ਮੈਂ ਪਹਿਲਾਂ ਸੋਕ ਕਰਕੇ ਰੱਖਤੇ ਸੀ। ਮੈਂ ਨਾ ਦੁੱਧ ਨੂੰ ਉਬਾਲਾ ਦੇ ਕੇ ਗੈਸ ਬੰਦ ਕਰ ਦਿੰਦੀ ਹਾਂ ਅਤੇ ਉਹਦੇ ਵਿੱਚ ਵੀਹ ਪੱਚੀ ਮਿੰਟ ਲਈ, ਵੱਧ ਤੋਂ ਵੱਧ ਅੱਧੇ ਘੰਟੇ ਲਈ ਓਟਸ ਸੋਕ ਕਰ ਦਿੰਦੀ ਹਾਂ। ਬਾਅਦ ਵਿੱਚ ਉਹਦੇ ਵਿੱਚ ਸੀਡਸ ਪਾ ਲਓ, ਕੋਈ ਬਦਾਮ ਅਖਰੋਟ ਪਾਉਣੇ ਉਹ ਪਾ ਲਓ, ਫਰੂਟ ਪਾ ਲਓ। ਕਰਦੇ ਬ੍ਰੇਕਫਾਸਟ। ਕੱਲ੍ਹ ਵਾਲੀ ਵੀਡੀਓ 'ਚ ਮੈਨੂੰ ਕਮੈਂਟ ਆਇਆ ਸੀ ਜਪਜੋਤ I D ਤੋਂ, ਕਹਿੰਦੇ ਮੇਰੇ ਬੇਟੇ ਦਾ ਬਰਥਡੇ ਕੱਲ੍ਹ ਨੂੰ, ਵਿਸ਼ ਕਰ ਦਿਓ। ਮਨਰਾਜ ਸਿੰਘ ਉਹਦਾ ਨੇਮ ਹੈ। ਅੱਜ ਯਾਨੀ ਕਿ ਅੱਜ fourth four fourth of July ਹੈ ਨਾ, ਚਾਰ ਤਰੀਕ ਆ, ਹਾਂਜੀ, ਨਹੀਂ ਅਗਸਤ ਸੱਚ, ਮੇਰੇ ਦਿਮਾਗ ਨੂੰ ਕੀ ਹੋਇਆ ਪਿਆ, ਫੋਰਥ ਅਗਸਤ ਅੱਜ ਉਹਨਾਂ ਦਾ ਬਰਥਡੇ ਹੈ। ਹੈਪੀ ਬਰਥਡੇ ਮਨਰਾਜ ਬੇਟਾ, ਮੇ ਗੋਡ ਬਲੈਸ you ਹੈ ਨਾ। ਖੁਸ਼ ਰਹੋ, ਤੰਦਰੁਸਤ ਰਹੋ, ਅੱਗੇ ਵਧੋ। Many many happy returns of the day, happy birthday once again. ਇੱਕ ਕਮੈਂਟ ਆਇਆ ਸੀਗਾ ਇੱਕ ਹੋਰ ਭੈਣ ਦਾ, ਉਹਨਾਂ ਨੇ weight loss ਕੀਤਾ, ਮੇਰੀ ਇੰਸਟਾ 'ਤੇ ਵੀ ਉਹਨਾਂ ਨਾਲ ਗੱਲ ਹੋਈ ਸੀ। ਉਹ ਕਹਿ ਰਹੇ ਸੀ ਤੁਹਾਡਾ ਕਿੰਨਾ weight up down ਹੋਇਆ ਮੈਨੂੰ ਜ਼ਰੂਰ ਦੱਸਿਓ। ਜਿਵੇਂ ਹੁਣ ਅਸੀਂ ਤਿੰਨ ਦਿਨ ਭੂਆ ਜੀ ਕੋਲ ਲਾ ਕੇ ਆਏ, ਤੀਸਰੇ ਦਿਨ ਘਰੇ ਆਏ ਹਾਂ ਹੈ ਨਾ, weight ਜ਼ਰੂਰ ਅਪ ਜਾਂਦਾ ਕਿਉਂਕਿ ਆਪਾਂ ਡਿਨਰ ਵੀ ਥੋੜ੍ਹਾ ਲੇਟ ਹੋ ਜਾਂਦਾ, ਖਾਣ ਪੀਣ ਤਾਂ ਜੋ ਆਪਾਂ ਨੂੰ ਮਿਲਦਾ ਲਾਈਕ ਅਗਲਾ ਆਪਾਂ ਨੂੰ ਡਿਨਰ ਬ੍ਰੇਕਫਾਸਟ ਲੰਚ ਫਿਰ ਦਿਨ ਦਾ ਆਪਾਂ ਨੂੰ ਕਰਨਾ ਪੈਂਦਾ ਹੈ ਨਾ। Weight ਜ਼ਰੂਰ ਅਪ ਜਾਂਦਾ ਗਿਆ, ਪਰ ਘਬਰਾਉਣ ਦੀ ਗੱਲ ਨਹੀਂ ਹੁੰਦੀ ਹੈਗੀ। ਮੇਰਾ ਪੰਜ ਛੇ ਸੌ ਗ੍ਰਾਮ ਅਪ ਗਿਆ weight ਅਤੇ ਹੁਣ ਮੇਰਾ ਨੋਰਮਲ ਹੋ ਗਿਆ। ਦੋ ਤਿੰਨ ਦਿਨਾਂ 'ਚ ਫਿਰ ਆ ਕੇ ਨੋਰਮਲ ਹੋ ਜਾਂਦਾ। ਜਿਹੜਾ ਤੁਸੀਂ ਅੱਜ ਦਾ ਵਲੋਗ ਦੇਖੋਗੇ, ਇਹ ਵਲੋਗ ਮੈਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕੀਤਾ ਦੋ ਤਰੀਕ ਦਾ ਹੈ ਨਾ, ਦੋ ਤਰੀਕ ਦਾ ਸ਼ੇਅਰ ਕੀਤਾ ਵਲੋਗ। ਪਰ ਥੋੜ੍ਹੇ ਜਿਹੇ ਮੇਰੇ ਵਲੋਗ ਹੁਣ ਆਏ ਹੋ ਗਏ, ਮੈਂ ਦੋ ਦਿਨ ਗੈਪ ਲੈ ਲਿਆ ਸੀ, ਪਰ ਵੀਡੀਓ ਮੇਰੀ ਬਣੀ ਜਾਂਦੀ ਸੀ, ਮੈਂ ਤੁਹਾਨੂੰ ਵਲੋਗ ਨਹੀਂ ਦੇ ਪਾ ਰਹੀ ਸੀ, ਐਡੀਟਿੰਗ ਨਹੀਂ ਹੋ ਰਹੀ ਸੀ, ਤਾਂ ਕਰਕੇ ਵਲੋਗ ਥੋੜ੍ਹਾ ਪਿੱਛੇ ਚੱਲ ਰਹੇ ਨੇਗੇ। ਦੋ ਤਰੀਕ ਦਾ ਵੀਡੀਓ ਤੁਸੀਂ ਅੱਜ ਦੇਖ ਦੇਖੋਗੇ, ਦੇਖ ਰਹੇ ਹੋ ਜਿਹੜੀ ਵੀ ਇਹ ਵਲੋਗ ਦੋ ਤਰੀਕ ਦਾ, ਪਰ ਅੱਜ ਤਰੀਕ ਹੋ ਗਈ ਮੇਰੇ ਕੋਲ ਚਾਰ। ਆਹ ਕਲਿੱਪ ਮੈਂ ਚਾਰ ਤਰੀਕ ਨੂੰ ਸ਼ੂਟ ਕਰ ਰਹੀ ਕਿਉਂਕਿ ਮੈਂ ਦੋ ਕਮੈਂਟਸ ਦਾ ਰਿਪਲਾਈ ਕਰਨਾ ਸੀ। Weight ਜ਼ਰੂਰ ਅਪ ਜਾਂਦਾ, ਪਰ ਜੋ ਆਪਾਂ ਘਰੇ ਆ ਜਾਂਦੇ ਹਾਂ, ਨੋਰਮਲ ਡਾਈਟ ਆਪਾਂ ਲੈਂਦੇ ਹਾਂ, ਮਿੱਠਾ ਕੱਟ ਆਫ ਕਰ ਦਿਓ। ਜੇ ਤੁਹਾਨੂੰ ਲੱਗੇ ਤੁਹਾਡਾ weight ਵੱਧ ਗਿਆ ਹੈ ਨਾ, ਮਿੱਠਾ ਕੱਟ ਆਫ ਕਰ ਦਿਓ। ਕੋਈ ਵੀ ਚੀਜ਼ ਤੁਸੀਂ ਇਹੀ ਜਿਹੀ ਅਨਹੈਲਦੀ ਨਾ ਖਾਓ, ਫਰਾਈਡ ਹੋਵੇ, ਜ਼ਿਆਦਾ ਘਿਓ ਵਾਲੀ ਹੋਵੇ, ਜ਼ਿਆਦਾ ਮਿੱਠਾ, ਤਾਂ ਨੋਰਮਲ ਤੁਸੀਂ ਰੂਟੀਨ 'ਤੇ ਆ ਜਾਂਦੇ ਹੋ, ਬੈਕ ਬੈਕ ਟੂ ਰੂਟੀਨ ਹੋ ਜਾਂਦੇ ਹੋ। ਸ਼ਾਮ ਦਾ ਡਿਨਰ ਥੋੜ੍ਹਾ ਜਲਦੀ ਕਰ ਲਓ, ਹਲਕਾ ਕਰ ਲਓ, ਉਹਦੇ ਨਾਲ ਵੀ ਕਾਫੀ ਜ਼ਿਆਦਾ ਫਰਕ ਪੈਂਦਾ। ਕਈ ਵਾਰ ਮੈਨੂੰ ਲੱਗੇ ਮੇਰਾ weight ਵੱਧ ਗਿਆ, ਮੈਂ ਡਿਨਰ ਸ਼ਾਮ ਦਾ ਜਲਦੀ ਕਰ ਲੈਂਦੀ ਹਾਂ, ਕਰਕੇ ਸੈਰ ਕਰ ਲੈਂਦੀ ਜਾਂ ਬਹੁਤ ਲਾਈਟ ਕਰਦੀ ਹਾਂ।
ਵੈਸੇ ਡਿਨਰ ਮੈਂ ਆਪਦਾ ਲਾਈਟ ਹੀ ਰੱਖਦੀ ਹਾਂ। ਉਹ ਕਹਿੰਦੇ ਸੀ ਮੈਂ ਓਟਸ ਬਨਾਨਾ ਵਾਲੀ ਜਦੋਂ ਸਮੂਦੀ ਰਾਤ ਨੂੰ ਡਿਨਰ 'ਚ ਲੈ ਲਾਂ, ਮੇਰਾ weight ਵੱਧਦਾ। ਤੁਸੀਂ ਇੱਕ ਵਾਰ ਟਰਾਈ ਕੀਤਾ ਹੋਊਗਾ, ਦੋ ਵਾਰ ਟਰਾਈ ਕੀਤਾ ਹੋਊਗਾ, ਕਰੋ, ਵਾਰੀ ਵਾਰੀ ਟਰਾਈ ਕਰੋ। ਕਈ ਵਾਰ ਬੋਡੀ ਨੂੰ ਇੱਕ ਵਾਰ ਚੀਜ਼ ਨਹੀਂ ਸੂਟ ਕਰਦੀ ਹੈ ਨਾ, ਦੂਜੀ ਵਾਰ ਫੇਰ ਟਰਾਈ ਕਰੋ, ਤੀਜੀ ਵਾਰ ਫੇਰ ਟਰਾਈ ਕਰੋ। ਥੋੜ੍ਹੀ ਟਾਈਮਿੰਗ ਬਦਲੋ ਲੈਣ ਦੀ, ਤੁਸੀਂ ਲੇਟ ਲੈ ਰਹੇ ਹੋ, ਘੰਟਾ ਪਹਿਲਾਂ ਲੈ ਕੇ ਦੇਖ ਲਓ, ਲੈ ਕੇ ਥੋੜ੍ਹਾ ਜਿਹਾ ਵਾਕ ਕਰਕੇ ਦੇਖ ਲਓ। ਪਰ ਇਹ ਮੈਨੂੰ ਲੱਗਦਾ ਕਿ ਆਪਣੀ ਇਹ ਲਾਈਫ ਆ, ਆਪਾਂ ਨੂੰ ਕੁਛ ਛੱਡਣਾ ਨਹੀਂ ਚਾਹੀਦਾ। ਬੋ ਆਪਦੀ ਬੋਡੀ ਨੂੰ ਆਦਤ ਬਣਾਓ ਹਰ ਇੱਕ ਚੀਜ਼ ਦੀ। ਪਹਿਲਾਂ ਜਦੋਂ ਮੈਂ weight loss programme ਛੱਡਿਆ ਛੱਡਿਆ ਉਦੋਂ ਮੈਂ ਰਾਤ ਨੂੰ ਕਾਲੇ ਚਨੇ, ਰਾਜਮਾਂਹ, ਵਾਈਟ ਚਨੇ, ਇਹ ਸਬਜ਼ੀਆਂ ਮੈਂ ਰਾਤ ਨੂੰ ਖਾਂਦੀ ਨਹੀਂ ਸੀਗੀ, ਕਿਉਂਕਿ weight loss 'ਚ ਉਹ ਮਨਾ ਕਰਦੇ ਸੀ ਰਾਤ ਨੂੰ ਹੈਵੀ ਸਬਜ਼ੀਆਂ ਨਹੀਂ ਖਾਣੀਆਂ, ਅਤੇ ਮੈਨੂੰ ਉਹੀ ਆਦਤ ਬਣ ਗਈ ਮੈਂ ਖਾਣੀ ਨਹੀਂ ਨਾ, ਮੇਰਾ weight ਵੱਧ ਜਾਊਗਾ ਹੈ ਨਾ। ਫਿਰ ਕਈ ਵਾਰ ਕੀ ਹੁੰਦਾ, ਘਰੇ ਸਬਜ਼ੀਆਂ ਬਣਦੀਆਂ ਨੇ, ਕੋਈ ਹੋਰ ਆਪਸ਼ਨ ਨਹੀਂ ਹੁੰਦੀ ਆਪਣੇ ਕੋਲੇ ਵੀ ਆਪਾਂ ਕੁਛ ਹੋਰ ਬਣਾਈਏ ਖਾਈਏ, ਦਿਲ ਨਹੀਂ ਕਰਦਾ ਹੁੰਦਾ ਜਾਂ ਹੈ ਨਾ। ਕਈ ਵਾਰ ਫਿਰ ਐਂ ਹੁੰਦਾ ਵੀ ਆਹ ਸਬਜ਼ੀ ਪਈ ਖਾ ਲਓ। ਮੈਂ ਹੁਣ ਖਾਣ ਲੱਗ ਗਈ ਅਤੇ weight ਜੇ ਥੋੜ੍ਹਾ ਬਹੁਤਾ ਵੱਧ ਵੀ ਜਾਊਗਾ ਕੋਈ ਗੱਲ ਨਹੀਂ ਹੈ ਨਾ, ਅਗਲੇ ਦਿਨ ਨੋਰਮਲ ਹੋ ਜਾਊਗਾ, ਕੋਈ ਗੱਲ ਨਹੀਂ। ਪਰ ਖਾਣਾ ਸਾਰਾ ਕੁਛ ਚਾਹੀਦਾ। ਮੈਂ ਮੈਨੂੰ ਐਂ ਲੱਗਦਾ ਵੀ ਨੋਰਮਲ ਲਾਈਫ ਵਾਂਗੂ ਤੁਸੀਂ ਸਾਰਾ ਕੁਛ ਹੀ ਖਾਓ ਅਤੇ ਆਪਣਾ weight ਵੀ ਮੇਨਟੇਨ ਰੱਖੋ, ਥੋੜ੍ਹਾ ਤਰੀਕੇ ਨਾਲ ਖਾ ਲਓ ਉਹਨੂੰ, ਜ਼ਿਆਦਾ ਕੁਆਂਟਿਟੀ ਨਾ ਖਾਓ, ਥੋੜ੍ਹਾ ਜਲਦੀ ਖਾ ਲਓ, ਡਿਨਰ ਦਾ ਟਾਈਮ ਚੇਂਜ ਕਰ ਲਓ ਅਤੇ ਬਸ ਇਹੀ ਹੁੰਦਾ ਗਾ। ਪਰ ਆਪਾਂ ਆਪਾਂ ਜਿਵੇਂ ਜਿਵੇਂ ਹੁਣ ਮੈਂ ਜੋ ਵੀ ਆਪਣੀ ਡਾਈਟ 'ਚ ਮੈਂ ਲੈਂਦੀ ਹਾਂ, ਮੈਂ ਮੈਨੂੰ ਆਪਣੀ ਬੋਡੀ ਦੀ ਸਮਝ ਆਉਣ ਲੱਗ ਗਈ ਕਿ ਮੇਰੀ ਬੋਡੀ ਨੂੰ ਕੀ ਚੀਜ਼ ਸੂਟ ਕਰਦੀ ਹੈ। ਕਈ ਵਾਰ ਬਨਾਨਾ ਸਮੂਦੀ ਮੈਂ ਵੀ ਡਿਨਰ 'ਚ ਪਹਿਲਾਂ ਲੈ ਲੈਂਦੀ ਸੀ, ਮੇਰਾ weight gain ਹੋ ਜਾਂਦਾ ਸੀਗਾ। ਫਿਰ ਮੈਂ ਸੋਚਿਆ ਵੀ ਮੈਂ ਜਲਦੀ ਲੈ ਕੇ ਦੇਖਾਂ। ਫਿਰ ਜਿਸ ਦਿਨ ਮੈਂ ਬਨਾਨਾ ਸਮੂਦੀ ਜਲਦੀ ਲੈ ਲੈਂਦੀ ਸੀਗੀ ਹੈ ਨਾ, ਸਾਢੇ ਛੇ ਤੋਂ ਸੱਤ ਦੇ ਵਿੱਚ ਵਿੱਚ ਮੈਂ ਲੈ ਲਾਂ, ਫਿਰ ਉਦੋਂ ਮੇਰਾ weight ਠੀਕ ਹੁੰਦਾ। ਇਸ ਲਈ ਆਪਦੇ ਬੋਡੀ ਨਾਲ ਤੁਸੀਂ ਖੁਦ ਐਕਸਪੈਰੀਮੈਂਟ ਕਰਨੇ ਨੇ, ਆਪਦੀ ਬੋਡੀ ਨੂੰ ਖੁਦ ਸਮਝਣਾ ਵੀ ਕੀ ਚੀਜ਼ ਨਾਲ ਆਪਣਾ weight gain ਹੋ ਰਿਹਾ, ਕੀ ਚੀਜ਼ ਨਾਲ ਆਪਣਾ weight ਨੀਚੇ ਡਾਊਨ ਜਾ ਰਿਹਾ ਹੈਗਾ। ਅਤੇ ਬਸ ਇਹੀ ਆਪਾਂ ਆਪਣੀ ਬੋਡੀ ਨੂੰ ਸਮਝ ਸਕਦੇ। ਹਰ ਇੱਕ ਦੀ ਬੋਡੀ ਸੇਮ ਨਹੀਂ ਹੁੰਦੀ। ਜੋ ਚੀਜ਼ ਮੇਰੀ ਬੋਡੀ ਨੂੰ ਸੂਟ ਕਰਦੀ ਮੇਬੀ ਤੁਹਾਡੀ ਬੋਡੀ ਨਾ ਕਰੇ, ਜਾਂ ਜੋ ਚੀਜ਼ ਮੇਰੀ ਬੋਡੀ ਨੂੰ ਨਹੀਂ ਸੂਟ ਕਰਦੀ ਮੇਬੀ ਤੁਹਾਨੂੰ ਕਰਦੀ ਹੋਵੇ, ਹੈ ਨਾ। ਆਪਣੀ ਆਪਣੀ ਬੋਡੀ ਹੁੰਦੀ ਆ, ਤੁਸੀਂ ਖੁਦ ਆਪਦੀ ਲਾਈਫ ਵਿੱਚ ਸਾਰਾ ਕੁਛ ਖਾਓ ਪੀਓ ਅਤੇ ਆਪਦੀ ਬੋਡੀ ਨੂੰ ਐਗਜ਼ਾਮਿਨ ਕਰੋ, ਆਪਦੀ ਬੋਡੀ 'ਤੇ ਨਿਗਾਹ ਰੱਖੋ ਵੀ ਇਹ ਕਿਵੇਂ ਰਿਐਕਟ ਕਰ ਰਹੀ ਹੈ ਕੁਛ ਵੀ ਖਾ ਕੇ। ਮੇਰਾ ਤਾਂ ਇਹੀ ਮੰਨਣਾ ਹੈ ਨਾ ਵੀ ਸਾਰਾ ਕੁਛ ਖਾਣਾ ਚਾਹੀਦਾ, ਪਰ ਆਪਦੀ ਬੋਡੀ ਨੂੰ ਸਮਝੋ ਤੁਸੀਂ। ਟਾਈਮ ਹੋ ਗਿਆ ਚਾਰ ਵਜੇ ਦਾ, ਮੈਂ ਲੈ ਸੌਰੀ ਸਾਢੇ ਤਿੰਨ ਦਾ ਟਾਈਮ, ਸਾਢੇ ਤਿੰਨ ਦਾ ਹੋ ਗਿਆ। ਮੈਂ ਲੈ ਕੇ ਆਈ ਚਾਹ ਕਰਕੇ। ਉਦੋਂ ਪਹਿਲਾਂ ਕੱਪੜੇ ਪ੍ਰੈਸ ਕਰਕੇ ਹਟੇ, ਕੱਪੜੇ ਬੈੱਡ 'ਤੇ ਪਏ ਨੇ, ਕਬੜ 'ਚ ਰੱਖਣੇ ਨੇ। ਮੈਂ ਕਿਹਾ ਚਾਹ ਪੀ ਲਾਂ, ਚਾਹ ਨੂੰ ਦਿਲ ਕਰ ਰਿਹਾ ਸੀ ਪੀਣ ਨੂੰ, ਕਿਉਂਕਿ ਅੱਜ ਮੈਂ ਲੰਚ ਆਪਦਾ ਇੱਕ ਸਵਾ ਕੁ ਇੱਕ ਵਜੇ ਕਰ ਲਿਆ ਸੀ, ਇਸ ਕਰਕੇ ਫਿਰ ਜਲਦੀ ਦਿਲ ਕਰਦਾ ਚਾਹ ਪੀਣ ਨੂੰ। ਜਿਸ ਦਿਨ ਲੰਚ ਲੇਟ ਹੋ ਜਾਏ ਫਿਰ ਉਸ ਦਿਨ ਚਾਹ ਥੋੜ੍ਹੀ ਲੇਟ ਹੋ ਜਾਂਦੀ ਹੈ। ਇੱਕ ਚਾਹ ਪੀ ਕੇ ਕੱਪੜੇ ਸੰਭਾਲ ਕੇ ਬੈੱਡ ਆਪਦਾ ਸਾਫ਼ ਕਰਕੇ ਫਿਰ ਮੈਂ ਜਾਊਂਗੀ ਕਿਚਨ ਵਿੱਚ ਚਾਰ ਕੁ ਵਜੇ ਦੇ ਲਗਭਗ ਹੈ ਨਾ। ਫਿਰ ਕਿਚਨ ਦਾ ਸ਼ਾਮ ਦਾ ਕੰਮ ਸ਼ੁਰੂ ਕਰ ਦੇਖਦੇ ਦਾਲ ਸਬਜ਼ੀ ਕੀ ਬਣਾਵਾਂ। ਅੱਜ ਮੇਰੇ ਕੋਲ ਹਰੀ ਸਬਜ਼ੀ ਕੋਈ ਨਹੀਂ ਹੈਗੀ, ਕੋਈ ਸੁੱਕੀ ਦਾਲ ਹੀ ਬਣਾਉਣੀ ਪਊਗੀ, ਉਹ ਬਣਾਉਂਗੀ। ਕਿਚਨ ਦਾ ਬਲਾਈਂਡ ਸਾਫ਼ ਕਰਨਾ ਉਹ ਵੀ ਕਰੂੰਗੀ, ਬਹੁਤ ਘੋਲ ਕਰੀ ਪਈ ਆ। ਸਵੇਰੇ ਇੰਨਾ ਬੱਦਲ ਸੀ, ਮੈਂ ਕੱਪੜੇ ਧੋਤੇ ਸੁੱਕਣੇ ਪਏ, ਇੰਨਾ ਬੱਦਲ, ਮੈਨੂੰ ਆਏਂ ਸੀ ਬਾਰਿਸ਼ ਆਊਗੀ ਆਊਗੀ ਪੱਕਾ ਆਊਗੀ, ਪਰ ਫੇਰ ਧੁੱਪ ਕੱਢ ਲੈਂਦਾ ਰੱਬ, ਫੇਰ ਧੁੱਪ ਕੱਢ ਲੈਂਦਾ, ਮੀਂਹ ਨਹੀਂ ਪੈ ਰਿਹਾ ਹੈਗਾ। ਥੋੜ੍ਹਾ ਜਿਹਾ ਮੀਂਹ ਪਿਆ ਸੀ ਕੱਲ੍ਹ, ਕੱਲ੍ਹ ਮਾਰਨਿੰਗ 'ਚ ਪਿਆ ਸੀਗਾ।
ਚਾਹ ਪੀ ਲਈ, ਫਿਰ ਹੁਣ ਕੰਡੇ ਤੇ ਚਾਹ ਪੀ ਕੇ ਕੰਮ ਧੰਦੇ ਕਰਾਂਗੇ ਚਾਹ ਪੀ ਕੇ। ਹੁਣ ਆ ਗਈ ਸੀ ਕਿਚਨ ਵਿੱਚ। ਕਿਚਨ ਵਿੱਚ ਆ ਕੇ ਸ਼ਾਮ ਦਾ ਰੂਟੀਨ ਸ਼ੁਰੂ ਹੋ ਜਾਂਦਾ ਹੈ ਨਾ। ਚਾਹ ਪੀਣ ਤੋਂ ਬਾਅਦ ਫਿਰ ਮੈਂ ਕਿਚਨ 'ਚ ਆ ਜਾਂਦੀ ਹਾਂ, ਸ਼ਾਮ ਦਾ ਰੂਟੀਨ ਸ਼ੁਰੂ ਹੋ ਜਾਂਦਾ। ਜੋ ਵੀ ਕਿਚਨ 'ਤੇ ਕੰਮ ਹੁੰਦੇ ਨੇ, ਕੋਈ ਥੋੜ੍ਹੀ ਬਹੁਤੀ ਸਾਫ਼ ਸਫਾਈ ਕਰਨੀ ਆ ਅਤੇ ਉਹ ਕਰਦੇ ਆ। ਦੁੱਧ ਦੀ ਮਲਾਈ ਉਤਾਰਨੀ, ਇਹ ਵੀ ਡੇਲੀ ਦਾ ਹੀ ਰੂਟੀਨ ਆ। ਜਦੋਂ ਸਵੇਰੇ ਦੁੱਧ ਆਉਂਦਾ ਫਿਰ ਸਵੇਰੇ ਪਤੀਲਾ ਖਾਲੀ ਕਰੀਦਾ, ਹੁਣ ਜਿਵੇਂ ਸ਼ਾਮ ਨੂੰ ਆਉਂਦਾ ਤਾਂ ਸ਼ਾਮ ਨੂੰ ਪਤੀਲਾ ਖਾਲੀ ਕਰੀਦਾ, ਫਿਰ ਵਾਸ਼ ਕਰਕੇ ਉਹਨੂੰ ਰੱਖ ਦਿੰਦਾ ਵੀ ਚਲੋ ਤਾਜ਼ਾ ਦੁੱਧ ਆਊਗਾ ਤਾਂ ਉਹ ਦੁੱਧ ਪਾ ਕੇ ਗਰਮ ਕਰ ਲਾਂਗੇ। ਮਲਾਈ ਉਤਾਰਨੀ, ਫਿਰ ਦੁੱਧ ਨੂੰ ਜੱਗ ਵਿੱਚ ਕੱਢਣਾ, ਪਤੀਲਾ ਵਾਸ਼ ਕਰਨਾ, ਡੇਲੀ ਦਾ ਹੀ ਕੰਮ ਹੋ ਜਾਂਦਾ ਗਾ। ਅਤੇ ਮਲਾਈ ਉਤਾਰਤੀ, ਥੋੜ੍ਹਾ ਜਿਹਾ ਮੈਂ ਨਾ ਪਤੀਲੇ ਵਿੱਚ ਪਾਣੀ ਪਾ ਕੇ ਕੰਘਾਲ ਕੇ ਇਹ ਵੀ ਮੈਂ ਨਾਲ ਹੀ ਪਾ ਦਾਂ ਹੁਣ ਵੀ ਚਲੋ ਦੁੱਧ ਵਾਲਾ ਆਪਾਂ ਕਿਉਂ ਨਾਲੀਆਂ ਵਿੱਚ ਡੋਲੀਏ, ਹੈ ਨਾ। ਅਤੇ ਇਸ ਤੋਂ ਬਾਅਦ ਫਿਰ ਸ਼ੁਰੂ ਕਰਦੇ ਹਾਂ ਕੋਈ ਦਾਲ ਸਬਜ਼ੀ ਦੀ ਤਿਆਰੀ, ਦੇਖਦੇ ਹਾਂ ਅੱਜ ਕੀ ਬਣੂਗਾ। ਕਈ ਵਾਰ ਕੋਈ ਮਾਇੰਡ 'ਚ ਨਹੀਂ ਹੁੰਦਾ ਵੀ ਕੀ ਬਣਾਈਏ।
ਇੱਧਰ ਮੈਂ ਰੱਖੇ ਹੋਏ ਨੇ ਬੈਂਗਣ ਭੁੰਨਣੇ ਭੜਥੇ ਵਾਸਤੇ, ਪਰ ਭੜਥਾ ਬਣਾਉਂਗੀ ਸਵੇਰੇ। ਬੈਂਗਣ ਭੁੰਨ ਕੇ ਮੈਸ਼ ਕਰਕੇ ਕੰਟੇਨਰ 'ਚ ਪਾ ਕੇ ਰੱਖ ਲੂੰਗੀ, ਭੜਥਾ ਸਵੇਰੇ ਬਣਾਉਂਗੀ, ਕਿਉਂਕਿ ਹੁਣ ਜਿਵੇਂ ਬਣਾਇਆ ਦੋ ਸਬਜ਼ੀਆਂ ਬਣਾਉਣੀ ਪੈਣਗੀਆਂ, ਸਵੇਰੇ ਬਣਾਉ ਤਾਂ ਵੀ ਦੋ ਬਣਾਉਣੇ ਪੈਣਗੇ। ਦਵਿੰਦਰ ਭੜਥਾ ਨਹੀਂ ਖਾਂਦੇ ਹਨਾ, ਤੇ ਇਸ ਕਰਕੇ ਮੈਂ ਕਿਹਾ ਭੁੰਨ ਕੇ ਰੱਖ ਲਾਂਗੇ ਸਵੇਰੇ, ਫਿਰ ਮੈਨੂੰ ਦੋ ਬਣਾਉਣੇ ਈਜ਼ੀ ਹੋ ਜਾਣਗੇ। ਇੱਕ ਦੀ ਪ੍ਰੈਪਰੇਸ਼ਨ ਕਰਕੇ ਰੱਖ ਲਾਂਗੇ, ਇੱਕ ਸਵੇਰੇ ਚਲ ਹੋਰ ਕੋਈ ਬਣ ਜੂਗੀ। ਸਵੇਰੇ ਇੱਕ ਫਿਰ ਬੰਦਾ ਹੁੰਦਾ ਖੇਤ, ਉਹਦੀ ਵੀ ਰੋਟੀ ਜਾਂਦੀ ਹੈ, ਸਬਜ਼ੀ ਉਹਨੂੰ ਪਾਉਣੀ ਪੈਂਦੀ ਹੈ, ਫਿਰ ਇਹ ਨਾਲ ਸਰਨਾ ਵੀ ਨਹੀਂ ਹੈਗਾ। ਤੇ ਹੁਣ ਮੈਂ ਕੋਈ ਹੋਰ ਬਣਾਉ ਸਬਜ਼ੀ, ਇਹ ਸਵੇਰ ਦੀ ਤਿਆਰੀ ਕਰਦੀ ਹਾਂ। ਤੇ ਮੈਨੂੰ ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਕਿ ਤੁਸੀਂ ਨਿਊਟ੍ਰੀਸ਼ਨ ਕਿਹੜਾ ਲਿਆ ਸੀ, weight loss ਦੱਸੋ। ਨਿਊਟ੍ਰੀਸ਼ਨ ਦੱਸ ਕੇ ਐਂ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇਹ ਨਿਊਟ੍ਰੀਸ਼ਨ ਐਂ ਆਮ ਮਿਲਦਾ ਨਹੀਂ ਤੁਸੀਂ ਹਰ ਇੱਕ ਕਿਤੋਂ ਲੈ ਲਓਗੇ। ਜੇ ਤੁਸੀਂ ਉਹਨਾਂ ਨਾਲ ਕੰਟੈਕਟ ਕਰੋਗੇ, ਉਹ ਤੁਹਾਨੂੰ ਸਾਰਾ ਪੈਕੇਜ ਦੇਣਗੇ। ਕਈ ਵਾਰ ਕਿਸੇ ਨੂੰ ਥਾਇਰਾਇਡ ਹੁੰਦਾ, ਕੋਈ ਹੋਰ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਫਿਰ ਉਵੇਂ ਜਿਵੇਂ ਤੁਹਾਨੂੰ ਉਸ ਅਕੋਰਡਿੰਗ ਉਹ ਗਾਈਡ ਕਰਨਗੇ, ਹੈ ਨਾ। ਐਂ ਮੈਂ ਤੁਹਾਨੂੰ ਗਲਤ ਨਹੀਂ ਗਾਈਡ ਕਰਦੀ ਹੈਗੀ। ਜੇ ਤੁਸੀਂ ਪ੍ਰੋਪਰ weight loss ਕਰਨਾ ਤਾਂ ਤੁਹਾਨੂੰ ਉਹਨਾਂ ਨਾਲ ਕੰਟੈਕਟ ਕਰਨਾ ਪਊਗਾ। ਮੈਂ ਇਹ ਨਹੀਂ ਕਹਿੰਦੀ ਇਕੱਲੀ ਅਮਨਜੋਤ ਨਾਲ ਹੀ ਕੰਟੈਕਟ ਕਰੋ, ਮੇਰਾ ਉਹਨਾਂ ਕੋਈ ਲਿੰਕ ਨਹੀਂ ਹੈਗਾ ਗਾ। ਤੁਸੀਂ ਹੋਰ ਵੀ ਬਹੁਤ ਆਉਂਦੀਆਂ ਨੇ weight loss ਵਾਲੀ ਵੀਡੀਓਜ਼ ਬਹੁਤ, ਆਸਟ੍ਰੇਲੀਆ 'ਚ, ਕੈਨੇਡਾ 'ਚ ਹੋਰ ਵੀ ਬਹੁਤ ਜ਼ਿਆਦਾ ਕੁੜੀਆਂ ਨੇ ਜਿਹੜੇ weight loss ਕਰਾਉਂਦੀਆਂ, ਤੁਸੀਂ ਜਿੰਨਾ ਮਰਜ਼ੀ ਕੰਟੈਕਟ ਕਰ ਸਕਦੇ ਹੋਗੇ। ਇਹ ਕੋਈ ਮੈਂ ਆਏਂ ਨਹੀਂ ਕਹਿੰਦੀ ਵੀ ਅਮਨਜੋਤ ਨਾਲ ਹੀ ਕਰੋ, ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਤੁਸੀਂ ਆਪਦਾ ਪੇ ਕਰੋਗੇ, ਹੈ ਨਾ, ਅਤੇ ਆਪਦਾ ਤੁਸੀਂ ਸਾਰਾ ਪੈਕੇਜ ਮੰਗਾਓਗੇ, weight loss ਕਰੋਗੇ, ਉਹ 'ਚ ਮੇਰਾ ਕੁਛ ਨਹੀਂ ਹੈਗਾ ਗਾ। ਕਈਆਂ ਨੂੰ ਐਂ ਹੁੰਦਾ ਕਹਿੰਦੇ ਅਮਨਜੋਤ ਨਾਲ ਇਹਦਾ ਕੋਈ ਲਿੰਕ ਨਾ ਹੋਵੇ, ਮੇਰਾ ਕੋਈ ਲਿੰਕ ਨਹੀਂ ਹੈਗਾ। ਪਰ ਮੈਂ ਤੁਹਾਨੂੰ ਗਲਤ ਨਹੀਂ ਗਾਈਡ ਕਰੂੰਗੀ ਨਿਊਟ੍ਰੀਸ਼ਨ ਦੱਸ ਕੇ, ਹੈ ਨਾ। ਤੁਸੀਂ ਕਿਤੇ ਦੇਖ ਕੇ ਉਰਾਂ ਪਰਾਂ ਤੋਂ ਕਿਤੇ ਮੰਗਾ ਲਓ ਜਾਂ ਉਹਦੇ ਨਾਲ ਰਲਦਾ ਮਿਲਦਾ ਮੰਗਾ ਲਓ, ਇਹੋ ਜਿਹਾ ਤੁਸੀਂ ਫਿਰ ਐਂ ਕਰੋਗੇ ਤਾਂ ਆਪਣੀ ਬੋਡੀ ਨੂੰ ਨੁਕਸਾਨ ਕਰੋਗੇ। ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਹੁਣ ਪੰਦਰਾਂ ਅਗਸਤ ਕਰਕੇ ਡਿਸਕਾਊਂਟ ਵੀ ਲੱਗਿਆ ਹੋਇਆ। ਅੱਜ ਮੈਂ ਅਮਨਜੋਤ ਦਾ ਸਟੇਟਸ ਚੈੱਕ ਕਰਿਆ ਸੀਗਾ ਤੇ ਪੰਦਰਾਂ ਅਗਸਤ ਕਰਕੇ ਨਾ weight loss programme 'ਤੇ ਡਿਸਕਾਊਂਟ ਲੱਗਿਆ ਹੋਇਆ। ਸੋ ਤੁਸੀਂ ਇੱਕ ਵਾਰ ਉਹਨਾਂ ਨਾਲ ਗੱਲ ਕਰਕੇ ਪੁੱਛ ਲਓ ਵੀ ਕੀ ਕੋਸਟ ਪੈਂਦੀ ਆ। ਹੁੰਦਾ ਤਾਂ ਥੋੜ੍ਹਾ ਜਿਹਾ ਮਹਿੰਗਾ, ਪਰ ਇੱਕ ਮਹੀਨੇ ਵਿੱਚ ਯਾਨੀ ਕਿ ਫੋਰਟੀ ਫਾਈਵ ਡੇਜ਼ ਦੇ ਵਿੱਚ ਬਹੁਤ ਅੱਛਾ ਖਾਸਾ weight loss ਹੋ ਜਾਂਦਾ। ਘਰ ਦਾ ਹੀ ਆਪਾਂ ਖਾਣਾ ਖਾਣਾ ਹੁੰਦਾ, ਚਲੋ ਥੋੜ੍ਹਾ ਜਿਹਾ ਬੇਸਵਾਦਾ ਵੀ ਚੱਲ ਜਾਂਦਾ, ਪਰ ਖਾਣਾ ਆਪਾਂ ਦੇਖੋ ਘਰ ਦਾ ਹੀ ਹੁੰਦਾ, ਦਾਲ ਸਬਜ਼ੀਆਂ ਹੋਈ, ਹੈ ਨਾ। Weight loss ਵੀ ਅੱਛਾ ਖਾਸਾ ਇੱਕ ਮਹੀਨੇ ਵਿੱਚ ਚਲਾ ਜਾਂਦਾ ਅਤੇ ਇਹਨਾਂ ਦੇ ਪ੍ਰੋਗਰਾਮ ਦੇ ਰਿਜ਼ਲਟ ਵੀ ਬਹੁਤ ਅੱਛੇ ਨੇਗੇ, ਕੋਈ ਸਾਈਡ ਇਫੈਕਟ ਨਹੀਂ, ਕੁਛ ਨਹੀਂ। ਜੇ ਤੁਸੀਂ weight loss ਕਰਨਾ ਚਾਹੁੰਦੇ ਹੋ ਤਾਂ ਅਮਨਜੋਤ ਨਾਲ ਕੰਟੈਕਟ ਕਰ ਲਓ, ਉਹਦੇ ਨਾਲ ਨਹੀਂ ਕਰਨਾ ਹੋਰ ਵੀ ਹੈਗੀਆਂ ਨੇ ਕੁੜੀਆਂ, ਹੈ ਨਾ, ਉਹਨਾਂ ਨਾਲ ਵੀ ਕਰ ਸਕਦੇ ਹੋ। ਤੁਸੀਂ ਵੀਡੀਓਜ਼ ਦੇਖਦੇ ਹੋਵੋਗੇ ਇੰਸਟਾਗ੍ਰਾਮ 'ਤੇ।
ਤੇ ਹੁਣ ਮੈਂ ਨਾ ਸਾਫ਼ ਕਰਨਾ ਸੀ ਕਿਚਨ ਦਾ ਬਲਾਈਂਡ। ਬਹੁਤ ਦਿਨਾਂ ਤੋਂ ਮੈਂ ਸੋਚਦੀ ਸੀ ਬਲਾਈਂਡ ਸਾਫ਼ ਕਰਨਾ, ਸਾਫ਼ ਕਰਨਾ, ਪਰ ਟਾਈਮ ਨਹੀਂ ਲੱਗ ਪਾਉਂਦਾ ਸੀ ਜਾਂ ਫਿਰ ਮੇਰੀ ਘੋਲ ਕਹਿ ਲਓ, ਹੈ ਨਾ। ਅਤੇ ਅੱਜ ਮੈਂ ਕਿਹਾ ਚਲੋ ਇਹ ਸਾਫ਼ ਕਰਾਂ ਪਹਿਲਾਂ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ। ਇਹਦੇ ਵਿੱਚ ਛੋਟੇ ਛੋਟੇ ਜਾਲੇ ਵੀ ਲੱਗੇ ਪਏ ਸੀ। ਕਿਚਨ ਵਾਲੀ ਵਿੰਡੋ ਹੁਣ ਗਰਮੀ ਕਰਕੇ ਖੁੱਲ੍ਹੀ ਹੁੰਦੀ ਹੈ ਅਤੇ ਉਹਦੇ ਵਿੱਚੋਂ ਡਸਟ ਵੀ ਬਹੁਤ ਆਉਂਦੀ ਹੈ। ਨਾ ਖੁੱਲ੍ਹੀ ਹੋਵੇ ਡਸਟ ਨੇ ਤਾਂ ਵੀ ਦੇਖੋ ਆਉਣਾ ਹੀ ਆਉਣਾ, ਪਰ ਹੁਣ ਬਾਰਿਸ਼ ਜਿਵੇਂ ਮੌਸਮ ਬਰਸਾਤ ਵਾਲਾ ਅਤੇ ਡਸਟ ਦਬੀ ਅੱਗੇ ਨਾਲੋਂ ਦਬੀ ਹੈ, ਬਹੁਤ ਘੱਟ ਡਸਟ। ਅੱਗੇ ਜਿਵੇਂ ਤਾਂ ਇੱਕ ਦਿਨ ਛੱਡ ਕੇ ਡਸਟਿੰਗ ਕਰਨੀ ਪੈਂਦੀ ਹੈ, ਡੇਲੀ ਕਰਨੀ ਪੈਂਦੀ, ਹੁਣ ਫਰਕ ਹੈ। ਡਸਟ ਆਉਂਦੀ ਤਾਂ ਜ਼ਰੂਰ ਆ, ਪਰ ਪਤਾ ਨਹੀਂ ਕਿੱਥੋਂ ਆਉਂਦੀ ਹੈ, ਪਰ ਅੱਗੇ ਨਾਲੋਂ ਘੱਟ ਹੈ। ਸੋ ਬਲਾਈਂਡ ਸਾਫ਼ ਕਰਨ ਦਾ ਇਹ ਮੇਰਾ ਤਰੀਕਾ, ਮੈਂ ਜਿਹੜਾ ਡਸਟਰ ਆ ਨਾ ਮੇਰੇ ਕੋਲ ਕੰਧਾਂ ਸਾਫ਼ ਕਰਨ ਵਾਲਾ, ਉਹਦੇ ਉੱਪਰ ਮੈਂ ਜਰਾਬ, ਪੁਰਾਣੀ ਜਰਾਬ ਗਿੱਲੀ ਕਰਕੇ ਚੜ੍ਹਾ ਲੈਂਦੀ ਹਾਂ ਅਤੇ ਗਿੱਲੀ ਜਰਾਬ ਨਾਲ ਸਾਰੀ ਜਿਹੜੀ ਡਸਟ ਆ, ਮਿੱਟੀ ਹੈ, ਨਾਲ ਲੱਗ ਜਾਂਦੀ, ਅੱਛੀ ਤਰ੍ਹਾਂ ਸਾਫ਼ ਹੋ ਜਾਂਦਾ ਗਾ। ਉਹ ਵੈਸੇ ਅਗਲੀ ਵਾਰ ਜਦੋਂ ਮੈਂ ਸਾਫ਼ ਕਰੂੰਗੀ ਤਾਂ ਮੈਂ ਉਹ ਸ਼ੈਲਫ ਦੇ ਉੱਪਰ ਚੜ੍ਹ ਕੇ ਨਾ ਫਿਰ ਕੱਪੜੇ ਨਾਲ ਸਾਫ਼ ਕਰੂੰਗੀ। ਇੱਦਾਂ ਹੋ ਤਾਂ ਜਾਂਦਾ ਸਾਫ਼, ਪਰ ਜਸਟ ਸੈਵਨਟੀ ਟੂ ਏਟੀ ਪਰਸੈਂਟ ਸਾਫ਼ ਹੁੰਦਾ, ਥੋੜ੍ਹਾ ਜਿਹਾ ਫਿਰ ਵੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ। ਫਿਰ ਨੈਕਸਟ ਟਾਈਮ ਮੈਂ ਅੱਛੀ ਤਰ੍ਹਾਂ ਹੀ ਸਾਫ਼ ਕਰੂੰਗੀ ਇਹਨੂੰ। ਅਤੇ ਐਤਕੀ ਸੋਚਿਆ ਚਲੋ ਇੱਕ ਵਾਰ ਹੋਰ ਮੈਂ ਇਹਨੂੰ ਐਂ ਕਰ ਦਿੰਦੀ ਹਾਂ। ਥੋੜ੍ਹਾ ਜਿਹਾ ਇਸ ਤਰ੍ਹਾਂ ਸਾਫ਼ ਕਰਨਾ ਈਜ਼ੀ ਲੱਗਦਾ ਹੈ ਨਾ। ਉੱਪਰ ਤੁਸੀਂ ਸ਼ੈਲਫ 'ਤੇ ਚੜ੍ਹੋ, ਪਾਣੀ ਦੀ ਬਾਲਟੀ ਕੋਲ ਰੱਖੋ, ਕੱਪੜਾ ਗਿੱਲਾ ਕਰ ਕਰ ਨਿਚੋੜ ਨਿਚੋੜ ਕੇ ਉਹ ਇੱਕ ਇੱਕ ਤੁਸੀਂ ਪੱਤੀ ਤੋਂ ਮਾਰੋ, ਉਹ ਥੋੜ੍ਹਾ ਜਿਹਾ ਬਸ ਐਂ ਲੱਗਦਾ ਆਪਾਂ ਨੂੰ ਡਰ ਜਿਹਾ ਲੱਗਦਾ ਵੀ ਇੰਨਾ ਕੰਮ ਜਿਹਾ ਵਧੂਗਾ, ਅਤੇ ਇਹ ਈਜ਼ੀ ਲੱਗਦਾ। ਪਰ ਥੋੜ੍ਹੀ ਜਿਹੀ ਕਮੀ ਰਹਿ ਜਾਂਦੀ, ਇੰਨਾ ਵਧੀਆ ਉਵੇਂ ਜਿਵੇਂ ਸਾਫ਼ ਨਹੀਂ ਹੁੰਦਾ, ਪਰ ਹਾਂ ਹੋ ਜਾਂਦਾ ਸਾਫ਼। ਥੋੜ੍ਹਾ ਜਿਹਾ ਕੋਰਨਰ 'ਚ ਜਿੱਥੇ ਬੰਨਿਆ ਬੁੰਨਿਆ ਹੋਇਆ ਨਾ, ਉੱਥੇ ਤੱਕ ਨਹੀਂ ਫਿਰ ਇਹ ਅੱਗੇ ਜਾਂਦਾ, ਉਹ ਸਾਫ਼ ਵਧੀਆ ਹੋ ਜਾਂਦਾ। ਇਹ ਵੀ ਮੇਰੀ ਕਾਫੀ ਦਿਨਾਂ ਤੋਂ ਘੋਲ ਕਰੀ ਪਈ ਸੀ ਵੀ ਚਲੋ ਮੈਂ ਸਾਫ਼ ਕਰਨਾ, ਇਹ ਵੀ ਅੱਜ ਮੇਰਾ ਕੰਮ ਹੋ ਗਿਆ। ਅਤੇ ਹੁਣ ਇੱਧਰ ਮੈਂ ਬਣਨੀ ਰੱਖੀ ਸਬਜ਼ੀ। ਪਹਿਲਾਂ ਮੈਂ ਸੋਚ ਰਹੀ ਸੀ ਦਾਲ ਬਣਾਵਾਂ, ਕੋਈ ਸਬਜ਼ੀ ਨਹੀਂ। ਮੈਂ ਫਰਿੱਜ ਦੇਖਿਆ ਤਾਂ ਫਰਿੱਜ ਵਿੱਚ ਬੈਂਗਣੀ ਪਈ ਸੀ, ਫਿਰ ਮੈਂ ਆਲੂ ਬੈਂਗਣੀ ਦੀ ਬਣਾ ਰਹੀ ਹਾਂ ਸਬਜ਼ੀ। ਥੋੜ੍ਹੀ ਸਬਜ਼ੀ ਸੀ, ਇਸ ਕਰਕੇ ਮੈਂ ਆਹ ਵਾਲੀ ਕੜਾਹੀ 'ਚ ਬਣਾ ਰਹੀ ਹਾਂ, ਪੁਰਾਣੀ ਕੜਾਹੀ 'ਚ, ਇਹ ਵੀ ਕੰਮ ਆ ਜਾਂਦੀ ਆ ਫਿਰ, ਨਹੀਂ ਤਾਂ ਉਹਦੇ ਇਕੱਲੇ ਬੇਸ ਬੇਸ 'ਤੇ ਸਬਜ਼ੀ ਰਹਿੰਦੀ ਆ, ਸਾਈਡਾਂ ਤੋਂ ਕੜਾਹੀ ਨਾ ਸੁੱਕੀ ਜਿਹੀ ਮੱਚੀ ਜਾਂਦੀ ਆ। ਸਬਜ਼ੀ ਥੋੜ੍ਹੀ ਹੋਵੇ ਤਾਂ ਆਹ ਵਾਲੀ ਕੜਾਹੀ 'ਚ ਬਣਾ ਲੈਂਦੀ ਹਾਂ ਮੈਂ। ਅਤੇ ਬੈਂਗਣ ਭੁੰਨ ਕੇ ਮੈਂ ਮੈਸ਼ ਕਰਕੇ ਰੱਖ ਤੇ ਸਵੇਰੇ ਬਣਾਉਂਗੀ ਬੈਂਗਣ ਦਾ ਭੜਥਾ। ਅਤੇ ਹੁਣ ਟਾਈਮ ਹੋ ਗਿਆ ਸੀ ਮੇਰੇ ਗੁਰਦੁਆਰੇ ਆਉਣ ਦਾ ਅਤੇ ਮੈਂ ਆ ਗਈ ਗੁਰਦੁਆਰੇ। ਇੱਥੇ ਬੈਠਾਂਗੇ, ਪਾਠ ਕਰਾਂਗੇ ਅਤੇ ਫਿਰ ਮੈਂ ਜਾਊਂਗੀ ਘਰੇ। ਅਤੇ ਜਦੋਂ ਮੈਂ ਗੁਰਦੁਆਰੇ ਬੈਠੀ ਸੀ, ਇੰਨੀ ਤੇਜ਼ ਬਾਰਿਸ਼ ਆਈ ਅਤੇ ਬਹੁਤ ਤੇਜ਼ ਬਾਰਿਸ਼ ਆਈ। ਹੁਣ ਤਾਂ ਮੈਂ ਘਰੇ ਆ ਗਈ, ਵਿਹੜੇ 'ਚ ਸੈਰ ਕਰਨ ਆਈ ਹਾਂ ਅਤੇ ਬਾਰਿਸ਼ ਦਾ ਨਾ ਛੜਾਕਾ ਜਿਹਾ ਆਇਆ, ਇੱਕਦਮ ਛੜਾਕਾ ਜਿਹਾ, ਬਹੁਤ ਜ਼ਿਆਦਾ ਮੀਂਹ ਨਹੀਂ ਪਿਆ, ਛੜਾਕਾ ਜਿਹਾ ਆਇਆ ਬਸ। ਗਰਮੀ ਫਿਰ ਵੀ, ਮੀਂਹ ਪੈ ਜੇ ਤਾਂ ਵੀ ਗਰਮੀ, ਨਾ ਪਵੇ ਤਾਂ ਵੀ ਗਰਮੀ, ਹੈ ਨਾ। ਪੜਦਾ ਜੀ, ਹਿਊਮਸ ਜੀ, ਹਿਊਮਿਡਿਟੀ ਬਹੁਤ ਜ਼ਿਆਦਾ ਹੋਈ ਪਈ ਹੈ। ਹੁਣ ਕਰਦੇ ਹਾਂ ਸੈਰ।
ਟਾਈਮ ਹੋ ਗਿਆ ਸਾਢੇ ਛੇ ਦਾ। ਮੈਂ ਇਹ ਵਾਕ ਕਰਨ ਨਾਲ ਲੈ ਕੇ ਐਪਲ, ਗ੍ਰੀਨ ਐਪਲ ਮੈਨੂੰ ਬਹੁਤ ਪਸੰਦ ਹੈ। ਰੈੱਡ ਐਪਲ ਮੈਂ ਬਿਲਕੁਲ ਨਹੀਂ ਖਾ ਸਕਦੀ, ਮੈਨੂੰ ਜਮਾਂ ਸਵਾਦ ਨਹੀਂ ਲੱਗਦਾ। ਹਲਕੀ ਜਿਹੀ ਭੁੱਖ ਲੱਗ ਰਹੀ ਸੀ, ਫਿਰ ਮੈਂ ਸੋਚਿਆ ਅਨਹੈਲਦੀ ਕਿਉਂ ਖਾਣਾ, ਹੈਲਦੀ ਖਾਧਾ ਜਾਵੇ, ਹੈ ਨਾ। ਐਪਲ ਖਾ ਰਹੀ, ਨਾਲ ਕਰਦੇ ਵਾਕ।
ਸੋ ਇਹ ਸੀ ਮੇਰਾ ਡਿਨਰ। ਪਹਿਲਾਂ ਮੈਂ ਸੋਚਿਆ ਡਿਨਰ ਵਿੱਚ ਨਾ ਮੈਂ ਕਿਨੋਆ ਬਣਾਉਂਗੀ, ਫਿਰ ਮੈਂ ਭੁੱਲ ਗਈ ਉਹਦਾ ਸਮਾਨ ਵਗੈਰਾ ਚੋਪਿੰਗ ਕਰਕੇ ਰੱਖਣੀ ਉਹਦੇ ਵਾਸਤੇ ਸਬਜ਼ੀਆਂ ਦੀ, ਮੈਂ ਭੁੱਲ ਗਈ। ਫਿਰ ਮੈਂ ਕਿਹਾ ਚਲ ਆਲੂ ਬੈਂਗਣੀ ਸਬਜ਼ੀ ਖਾ ਲਾਂਗੇ, ਨਾਲ ਮੈਂ ਥੋੜ੍ਹੀ ਜਿਹੀ ਦਹੀਂ ਲੈ ਲਈ, ਦਹੀਂ ਬਿਨਾਂ ਮੈਨੂੰ ਸਬਰ ਨਹੀਂ ਆਉਂਦਾ।
ਟਾਈਮ ਹੋ ਗਿਆ ਸਵਾ ਨੌ ਦਾ। ਖਾਣਾ ਮੈਂ ਤਾਂ ਆਪਦਾ ਬਹੁਤ ਟਾਈਮ ਦਾ ਪਹਿਲਾਂ ਦਾ ਖਾਧਾ ਹੈ ਨਾ। ਦਵਿੰਦਰ ਅੱਜ ਰਾਤ ਨੂੰ ਆਉਣਗੇ ਲੇਟ ਅਤੇ ਉਹ ਆਲਮੋਸਟ ਹੰਡਰਡ ਪਰਸੈਂਟ ਮੈਂ ਸ਼ੋਰ ਆ ਬਾਹਰੋਂ ਖਾ ਕੇ ਆਉਣਗੇ। ਇੰਨਾ ਲੇਟ ਤਾਂ ਫਿਰ ਬੰਦਾ ਬਾਹਰ ਹੀ ਖਾਊ ਖਾਣਾ ਹੈ ਨਾ। ਕਿਚਨ 'ਚੋਂ ਮੈਂ ਸਾਰਾ ਕੁਛ ਚੱਕਤਾ, ਸਾਫ਼ ਕਰਤਾ, ਖਾਣਾ ਪਾਣੀ ਸਾਡਾ ਹੋ ਗਿਆ। ਅਤੇ ਅੱਜ ਨਾ ਮੈਨੂੰ ਵੀ ਕਮੈਂਟ ਆਇਆ YouTube 'ਤੇ, ਮੈਂ ਉਹਨੂੰ ਨੈਗੇਟਿਵ ਨਹੀਂ ਮੈਂ ਲੈ ਰਹੀ ਹੈਗੀ, ਪਲੀਜ਼ ਇਹ ਨਾ ਸਮਝੋ ਕਿ ਮੈਂ ਨੈਗੇਟਿਵ ਲੈ ਰਹੀ ਹਾਂ। ਉਹਨਾਂ ਦਾ ਕਮੈਂਟ ਆਇਆ ਕਿ ਕਹਿੰਦੇ ਤੁਸੀਂ ਹਰ ਵੀਡੀਓ ਵਿੱਚ ਸਫਾਈ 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 ਕਰਦੇ ਹੋ ਹੈ ਨਾ, ਵੀ ਸਫਾਈ ਤੋਂ ਬਿਨਾਂ ਤੁਹਾਡੇ ਕੋਲ ਕੋਈ ਗੱਲ ਨਹੀਂ ਹੈਗੀ। ਮੈਸੇਜ ਆਈ ਆ ਰਹੇ ਨੇ। ਅਤੇ ਕਹਿੰਦੇ ਸਫਾਈ ਤੋਂ ਬਿਨਾਂ ਤੁਹਾਡੇ ਕੋਲ ਕੋਈ ਗੱਲ ਨਹੀਂ ਹੈਗੀ, ਹਰ ਵੀਡੀਓ 'ਚ ਸਫਾਈ ਸਫਾਈ ਸਫਾਈ। ਦੇਖੋ ਜੀ, ਮੈਂ ਇੱਕ ਡੇਲੀ ਵਲੋਗ ਮੈਂ ਸ਼ੂਟ ਕਰਨੇ ਹੁੰਦੇ ਨੇ ਘਰੇ ਹੈ ਨਾ, ਜਿਹੜੇ ਘਰ ਦੇ ਕੰਮ ਨੇ ਸਫਾਈ ਦੇ, ਕੱਪੜਿਆਂ ਦੇ, ਖਾਣੇ ਦੇ, ਉਹੀ ਮੈਂ ਤੁਹਾਨੂੰ ਦਿਖਾਉਂਗੀ। ਅਤੇ ਇਸ ਤੋਂ ਬਿਨਾਂ ਕੋਈ ਝੂਠ ਮੈਂ ਤੁਹਾਨੂੰ ਕੀ ਦਿਖਾਦਾ ਹੈ ਨਾ। ਜੇ ਕਿਤੇ ਆਉਂਦੇ ਹਾਂ ਜਾਂਦੇ ਹਾਂ, ਜਿਹੜੀ ਗੱਲ ਜਿਹੜੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਹੁੰਦੀ ਕਰ ਲੈਂਦੇ ਹੁੰਦੇ ਹਾਂ। ਜਿਹੜੀ ਕੋਈ ਆਪਣੀ ਫੈਮਿਲੀ ਦੀ ਪ੍ਰਾਈਵੇਸੀ ਲਈ ਆਪਾਂ ਪ੍ਰਾਈਵੇਸੀ ਰੱਖਣੀ, ਉਹ ਮੈਂ ਪ੍ਰਾਈਵੇਸੀ ਵੀ ਰੱਖਦੀ ਹਾਂ। ਹਰ ਇਹ ਨਹੀਂ ਮੈਂ ਜਿੱਥੇ ਜਾਂਦੇ ਹਮੇਸ਼ਾ ਮੈਂ ਵਲੋਗ ਬਣਾਉਣਾ, ਜਿੱਥੇ ਕੋਈ ਕੋਈ ਗੱਲ ਆਪਣੇ ਕੋਈ ਕੰਮ ਆਪਣਾ ਪ੍ਰਾਈਵੇਸੀ ਵਾਲਾ ਹੁੰਦਾ, ਉੱਥੇ ਆਪਾਂ ਪ੍ਰਾਈਵੇਸੀ ਵੀ ਰੱਖਣੀ ਹੁੰਦੀ ਆ। ਕੋਈ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਉਹਨਾਂ ਤੁਹਾਡੇ ਨਾਲ ਸ਼ੇਅਰ ਵੀ ਕਰਦੀ ਹਾਂ। ਪਰ ਮੈਂ ਜੇ ਮੈਂ ਕੋਈ ਐਵੇਂ ਸਿਰਫ ਤੁਹਾਡੇ ਕਹਿਣ 'ਤੇ ਵੀ ਕੁਛ ਹੋਰ ਦਿਖਾਇਆ ਕਰੋ, ਮੈਂ ਕੁਛ ਹੋਰ ਦਿਖਾਉਣ ਲੱਗ ਗਈ, ਮੇਰੇ ਕੋਲ ਕੁਛ ਹੈ ਨਹੀਂ ਹੋਰ ਦਿਖਾਉਣ ਨੂੰ। ਜੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਰਿਐਲਿਟੀ ਦਿਖਾਉਂਦੀ ਹਾਂ, ਅਤੇ ਹੋਰ ਮੈਂ ਕੁਛ ਫੇਕ ਕੁਛ ਦਿਖਾ ਨਹੀਂ ਸਕਦੀ ਹੈਗੀ। ਬਸ ਜੇ ਤੁਹਾਨੂੰ ਮੇਰੇ ਵਲੋਗ ਅੱਛੇ ਲੱਗਦੇ ਆ ਤਾਂ ਦੇਖ ਲਓ, ਨਹੀਂ ਅੱਛੇ ਲੱਗਦੇ ਤਾਂ ਕੋਈ ਗੱਲ ਨਹੀਂ, ਤੁਹਾਨੂੰ ਜਿਹਦੇ ਅੱਛੇ ਲੱਗਦੇ ਨੇ ਉਹ ਦੇਖ ਲਓ ਹੈ ਨਾ। ਪਰ ਮੇਰਾ ਕਹਿਣ ਦਾ ਭਾਵ ਮੇਰੇ ਇਹ ਤੁਸੀਂ ਮੇਰੇ ਆਨਸਰ ਨੂੰ ਨੈਗੇਟਿਵ ਨਾ ਲਿਓ। ਜੇ ਤੁਹਾਨੂੰ ਅੱਛੇ ਲੱਗਦੇ ਵਲੋਗ ਦੇਖ ਲਿਆ ਕਰੋ। ਮੇਰੇ ਵਲੋਗ 'ਚ ਸਫਾਈ ਤਾਂ ਹਰ ਵਲੋਗ 'ਚ ਆਇਆ ਹੀ ਕਰੂਗੀ, ਕਿਉਂਕਿ ਘਰ ਦਾ ਕੰਮ ਆ, ਘਰ ਦਾ ਕੰਮ ਮੈਂ ਕਰਨਾ ਹੀ ਕਰਨਾ। ਇੰਨੇ ਨੌਕਰ ਚਾਕਰ ਨਹੀਂ ਅਸੀਂ ਰੱਖ ਸਕਦੇ ਵੀ ਮੈਂ ਵਿਹਲੀ ਬਹਿ ਜਾਂ, ਵਿਹਲੀ ਬਹਿ ਕੇ ਵਲੋਗ ਵੀ ਕੀ ਬਣਾਉਂਗੀ ਹੈ ਨਾ। ਮੈਨੂੰ ਇੰਨੀ ਗੱਲਾਂ ਵੀ ਨਹੀਂ ਆਉਂਦੀ ਕਿ ਮੈਂ ਗੱਲਾਂ ਮਾਰ ਕੇ ਟਾਈਮ ਪਾਸ ਕਰ ਲੂੰਗੀ। ਸੋ ਇਹ ਸੀ ਮੇਰਾ ਰਿਪਲਾਈ ਤੁਹਾਨੂੰ, ਕੋਈ ਮੈਂ ਨੈਗੇਟਿਵਲੀ ਤੁਹਾਨੂੰ ਰਿਪਲਾਈ ਨਹੀਂ ਕੀਤਾ। ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਅੱਛਾ ਲੱਗਦਾ ਦੇਖੋ, ਨਹੀਂ ਅੱਛਾ ਨਾ ਨਹੀਂ ਲੱਗਦਾ ਨਾ ਦੇਖੋ। ਸਫਾਈ ਮੇਰੇ ਵਲੋਗ 'ਚ ਹੋਇਆ ਕਰੂਗੀ, ਕੁਕਿੰਗ ਮੇਰੇ ਵਲੋਗ 'ਚ ਹੋਇਆ ਕਰੂ, ਕੱਪੜੇ ਧੋਂ, ਪ੍ਰੈਸ ਕਰੂੰ, ਜੋ ਮੈਂ ਕੰਮ ਕਰੂੰ ਉਹ ਮੈਂ ਡੇਲੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਹੈ ਨਾ। ਸੋ ਕਰਦੇ ਹਾਂ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਅੱਛੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਲਿਓ, ਨਹੀਂ ਅੱਛੀ ਲੱਗੀ ਤਾਂ ਨਾ ਕਰਿਓ। ਤੇ ਚੈਨਲ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਤਾਂ ਕਰ ਲਿਓ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।